ਵੀਡੀਓ ਕੁੜੀਆਂ ਬੁੜੀਆਂ ਨਾ ਦੇਖੋ ਭਾਈ, ਕਿਉਂਕਿ ਸਾਤੋਂ ਗਾਲਾਂ ਨਿਕਲ ਜਾਂਦੀਆਂ ਨੇ।
ਹਾਂ, ਇਹ ਭਾਈ ਛੜੇ ਛਾਟਾ ਤੇ ਮੰਡੀਰ ਵਾਸਤੇ ਅਸੀਂ ਵੀਡੀਓ ਬਣਾਉਣੇ ਆ, ਮਨੋਰੰਜਨ ਲਈ ਬਣਾ ਰਹੇ ਹਾਂ।
ਸਾਡਾ ਵੀ ਕਿਸੇ ਜਾਤ ਪਾਤ ਨਾਲ, ਧਰਮ ਨਾਲ ਕੋਈ ਸਬੰਧ ਨਹੀਂ, ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਸਬੰਧ ਨਹੀਂ।
ਇਹ ਵੀਡੀਓ ਅਸੀਂ ਸਿਰਫ ਮਨੋਰੰਜਨ
ਚਲੀਏ, ਮੇਰੀ ਜਾਨ ਨੂੰ ਮਿਲ ਕੇ ਆਈਏ ਅੱਜ। ਕੀ ਯਾਰ, ਤੁਰ ਕੇ ਚੱਲਦੇ ਆ ਨਾ, ਕੰਧ ਕੁੰਧ ਆਪੇ ਟੱਪ ਟੁੱਪ ਜਾਵਾਂਗੇ। ਬਹੁਤ ਟੱਪਿਆ ਕੰਧਾਂ, ਬਹੁਤ ਵਾਰੀ ਮਿਲਿਆ ਉਹਨੂੰ ਮੈਂ। ਮੈਂ ਕਿਹਾ ਅੱਜ ਮੰਨਿਆ ਨਹੀਂ ਹੈਗਾ। ਚੱਲ ਐਂ ਕਹਿ ਦਾਂਗੇ ਵੀ ਚਲੋ ਟਾਈਮ ਨਹੀਂ ਮਿਲਿਆ ਹਨਾ। ਹੋਰ ਕੀ ਫਿਰ, ਐਂ ਬਹਾਨਾ ਲਾਉਣਾ ਪਊ। ਅੱਜ ਲਾਉਂ ਬੁੱਗੀਆਂ ਸਮਾਰ ਕੇ, ਚਲੀਏ। ਬਸ ਲਵੀ ਆ ਗਿਆ ਹੁਣ ਤਾਂ, ਮੈਨੂੰ ਲੱਗੀ ਜਾਂਦਾ ਵਾ। ਕੰਧ ਟੱਪਣ ਵਾਲੀ ਆ। ਆਹ ਬੈਠੀ ਮੇਰੀ ਖੰਡ, ਹਾਏ।
ਕਿਵੇਂ ਜੰਟਿਆ?
ਹਾਏ ਮੇਰੀ ਜਾਨ।
ਓ ਜੰਟਿਆ, ਕੰਜਰ ਦਾ ਲੰਨਾ, ਇਹ ਕਿਉਂ ਕਰੀ ਜਾਂਦਾ ਹੈ? ਓ ਜੰਟਿਆ।
ਐ ਧੱਕੇ ਕਿਉਂ ਮਾਰਦੀ ਐ?
ਓ ਜੰਟਿਆ, ਓ ਜੰਟਿਆ। ਭੈਣ ਦਾ ਲੰਨਾ, ਇਹ ਕਿਉਂ ਕਰੀ ਜਾਂਦਾ? ਜੰਟਿਆ ਓਏ।
ਜਾਨ, ਐ ਕਿਉਂ ਕਰਦੀ ਐ?
ਹੈ ਭੈਣ ਚੋਦ ਦਾ ਜੰਟਿਆ, ਗੱਲ ਤਾਂ ਸੁਣ ਲੈ। ਜੰਟਿਆ।
ਐ ਕਿਉਂ ਕਰਦੀ ਐ?
ਓ ਜੰਟਿਆ, ਕੰਮ ਵੀ ਹੈ ਕੰਜਰ ਦਾ। ਹੈ ਤਾਂ ਜੰਟਾ ਹੀ ਕਿ ਕੋਈ ਆਤਮਾ ਉਤਮਾ ਭੈਣ ਚੋਦ ਦੀ। ਹੈ ਕੰਜਰ ਦਾ।
ਓ।
ਕੀ ਗੱਲ ਹੋ ਰਹੀ ਹੈ?
ਕੌਣ ਹੈ?
ਕੰਧਾਂ ਤੇਰਾ ਬਾਪੂ ਤੇਰਾ।
ਮੈਂ ਕਿੱਧਰ ਫਿਰਦਾ?
ਮੇਰੇ ਕੋਲੇ ਖੜਾ, ਹੋਰ ਕੰਜਰ ਦਾ ਲੰਨਾ।
ਉਹ ਮੈਂ ਤਾਂ ਸੁੱਤਾ ਉੱਠਿਆ ਵਾਂ।
ਹੈਂ?
ਸੁੱਤਾ ਪਿਆ ਸੀ ਮੈਂ ਤਾਂ।
ਤੇ ਇੱਥੇ ਟੱਟੇ ਫੜਨਾ, ਸੌਂ ਜਾ ਫਿਰ।
ਇਹ ਕਿੱਧਰ ਫਿਰਦਾ ਮੈਂ?
ਜੇ ਲੰਨ ਦਾ ਨੀਂਦ ਨੂੰ ਤੇ ਚੱਲ ਪਿਆ ਘਰੋਂ।
ਅੱਛਾ, ਕਿ ਮਕੰਦ ਹੈ?
ਹੋਰ?
ਅੱਛਾ, ਹੋਰ ਕਿਵੇਂ ਆ?
ਠੀਕ ਆ ਮੈਂ ਤਾਂ, ਤੂੰ ਕੀ ਹੁਲੀਆ ਬਣਾ ਰੱਖਿਆ ਓਏ?
ਕੀ ਹੋ ਗਿਆ?
ਐਂ ਜੇ ਕਰੀ ਜਾਨਾ, ਕਿੱਧਰ ਤੂੰ ਕਦੇ ਟਾਈਮ
ਉਹ ਮੈਂ ਘਰੇ ਸੁੱਤਾ ਸੀ, ਇੱਥੇ ਕੀ ਕਰਨ ਆ ਗਿਆ ਯਾਰ?
ਮੈਨੂੰ ਕੀ ਪਤਾ ਹੁਣ, ਤੂੰ ਦੇਖ।
ਅੱਛਾ ਕਿ ਓਏ ਮੈਂ ਘਰੇ ਪਿਆ ਸੀ।
ਕੰਜਰ ਦਾ ਨਸ਼ਾ ਨੁਸ਼ਾ ਬਾਅਦ ਘੱਟ ਖਾ
ਉਹ ਕਾਹਨੂੰ, ਮੈਂ ਤਾਂ ਕਰਦਾ ਹੀ ਨਹੀਂ ਨਸ਼ਾ, ਤੈਨੂੰ ਕਿਹਨੇ ਕਹਿਤਾ?
ਫਿਰ ਐਂ ਕਿਉਂ ਕਿ ਹਿੱਬਲੇ ਪੈ ਗਿਆ, ਉੱਠ ਕੇ ਨੀਂਦ ਚ ਆ ਗਿਆ?
ਨੀਂਦ ਨੂੰ ਚ ਆ ਜਾਊਂਗਾ।
ਅੱਛਾ।
ਹੋਰ?
ਕੰਜਰ ਦਾ ਬਾਹਰ ਹੀ ਖੁੱਲਿਆ ਛੱਡਿਆ ਹੋਏਗਾ, ਘਰੇ ਵਗ ਜਾ।
ਅੱਛਾ।
ਇਸ ਵੇਲੇ ਕੰਜਰ ਮੈਂ ਤਾਂ ਦੁਕਾਨ ਖੋਲਵਾਉਂਦਾ ਸੀ, ਜਰਦਾ ਮੁੱਕਿਆ ਪਿਆ।
ਨਹੀਂ, ਤੂੰ ਕੀ ਕਰਦਾ? ਲੌੜਾ ਖੋਲਵਾਉਂਦਾ ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਹੋ ਗਿਆ ਉਹ 11-12 ਦਾ।
ਫੇਰ ਹੁਣ ਦੁਕਾਨ ਦਾ ਟਾਈਮ ਹੈ?
ਜਦ ਮੈਨੂੰ ਕਹਿੰਦਾ ਮੈਂ ਆਉਣਾ ਕਿ ਹੱਟੀ ਤੋਂ, ਮੇਰਾ ਜਰਦਾ ਮੁੱਕਿਆ
ਹੁਣ ਪਿਆ। ਬੁੰਡ ਦੇਣੀ ਹੈ ਕੁਲਦੀਪ ਨੂੰ ਇੱਥੇ।
ਜਰਦਾ ਲੈਣ ਆਇਆ ਮੈਂ ਤਾਂ।
ਲੌੜਾ ਲੈਣਾ।
ਘਰੇ ਟਿਕ ਜਾ ਤੂੰ ਇੱਥੇ ਥਾਂ।
ਸਰਦਾ ਨਹੀਂ ਜਰਦੇ ਬਿਨਾਂ?
ਸਰਦਾ ਨਹੀਂ, ਤਾਂ ਹੀ ਆਇਆ ਮੁਸੀਬਤ ਤੇ ਕਿਆ।
ਅੱਛਾ।
ਹੋਰ ਕਾਹਦੇ ਵਾਸਤੇ ਆਉਣਾ?
ਹੋਰ ਫਿਰ ਠੀਕ ਰਹਿਣਾ?
ਜਮਾ ਨੌ ਤੇ ਗੱਡੀ ਤੂੰ ਕੰਜਰ ਦਾ, ਮੈਂ ਤਾਂ ਤੇਰੀ ਕਮਾਲ ਮੰਨ ਗਿਆ।
ਅੱਛਾ, ਓਏ ਨਹੀਂ, ਮੈਂ ਤਾਂ ਘਰੇ ਪਿਆ ਸੀ ਯਾਰ, ਮੈਂ ਤਾਂ ਆਪ ਕਮਾਲ ਮੰਨੀ ਜਾਂਦਾ, ਇੱਥੇ ਕਿਵੇਂ ਆ ਗਿਆ ਯਾਰ?
ਸਾਰਾ ਦਿਨ ਤਾਸ਼ ਖੇਡੀ ਗਏ ਇਕੱਠੇ, ਮੈਂ ਕਿਹਾ ਇਹ ਕੀ ਗੱਲ ਬਣ ਗਈ, ਮਤਲਬ ਦਿਮਾਗ ਤੇ ਲੋਡ ਪੈ ਗਿਆ, ਮੈਂ ਕਿਹਾ।
ਓਏ ਦਿਮਾਗ ਦਮੂਗ ਤੇ ਕਾਹਨੂੰ, ਊਂ ਹੀ ਆ ਚੌਂਦੀ ਲੱਗ ਗਈ ਹੂੰ।
ਚੌਂਦੀ ਨੂੰ ਟਰੱਕ ਚਲਾਉਂਦਾ ਸੀ।
ਓਏ ਊਂ ਹੀ ਨੀਂਦ ਚ ਉੱਠ ਖੜਿਆ ਹੂੰ, ਉਹ ਕੋਈ ਸੀ ਲਾ ਲਾ ਹੁਣ। ਹੁਣ ਕੀ ਦੱਸਾਂ ਯਾਰ, ਗਾਂਹ ਗੱਲ ਨਾ ਕਰੀਂ।
ਨਾ ਨਾ, ਗਾਹਾਂ ਤਾਂ ਕੀ ਕਰਨੀ ਆ, ਕਿਵੇਂ ਆਇਆ ਉਹ?
ਓਏ ਮੈਨੂੰ ਤਾਂ ਜਵਾਨੀ ਪਹਿਰਾ ਯਾਦ ਆ ਗਿਆ ਆਪਦਾ, ਮੈਂ ਤਾਂ ਤੀਵੀਂ ਨੂੰ ਮਿਲਣ ਚੱਲਿਆ ਸੀਗਾ। ਆ ਕੀ?
ਕੰਜਰ ਦਾ ਨੀਂਦ ਚ?
ਉਹ ਸੁਪਨਾ ਆ ਗਿਆ ਉਹ ਫਿਰ, ਮੈਂ ਤਾਂ ਉਹਨੂੰ ਹੀ ਮਿਲਣ ਚੱਲਿਆ ਸੀਗਾ।
ਨੀਂਦ ਚ ਬੰਡ ਕੁੱਟਦੇ ਅਗਲੇ, ਤੈਨੂੰ ਪਤਾ ਨਹੀਂ ਲੱਗਣਾ ਸੀ।
ਅੱਛਾ ਗੇ, ਮੈਂ ਤਾਂ ਜਵਾਨੀ ਪਹਿਰਾ ਯਾਦ ਕਰਕੇ ਮੈਂ ਤਾਂ ਤੁਰ ਪਿਆ ਸੀਗਾ, ਮੈਂ ਕਿਹਾ ਚੱਲ। ਉਹ ਤਾਂ ਕਰਕੇ ਨੀਂਦ ਚ ਫਿਰ ਉੱਠ ਖੜਿਆ ਹੂੰ।
ਇਹ ਤਾਂ ਮੈਂ ਤੈਨੂੰ ਦੱਸਦਾ ਗੱਲ।
ਹਾਂ।
ਇਹ ਮਤਲੀ ਨਾ ਬੰਦੇ ਦੇ ਜਦੋਂ ਦਿਮਾਗ ਤੇ ਲੋਡ ਪੈ ਜਾਂਦਾ ਹੈ।
ਹਾਂ, ਬੰਦਾ ਜਿਵੇਂ ਸੋਚਣ ਲੱਗ ਜਾਂਦਾ।
ਕਾਮ ਚੜ੍ਹਦਾ ਤੇਰੇ ਬਈ।
ਮੇਰਾ ਜਵਾਨੀ ਪਹਿਰਾ ਯਾਦ ਆ ਗਿਆ, ਕਾਮ ਤਾਂ ਚੜ੍ਹਨਾ ਹੀ ਸੀ।
ਤੇ ਤੂੰ ਇਲਾਜ ਕਰਾ ਆਪਦਾ, ਬਚਦਾ ਨਹੀਂ ਹੈ।
ਅੱਛਾ।
ਹਾਂ, ਤੈਨੂੰ ਕਹਿਤੀ ਗੱਲ ਮੈਂ।
ਬਹੁਤ ਕੰਧਾਂ ਟੱਪੀਆਂ ਹੁਣ ਤਾਂ, ਕੀ ਦੱਸਾਂ ਤੈਨੂੰ।
ਉਹ ਫਿਰ ਕੰਧਾਂ ਟੱਪੀਆਂ ਯਾਦ ਆਉਂਦੀਆਂ, ਹੁਣ ਜਾਮ ਲੱਗਿਆ ਪਿਆ ਹੂ।
ਹੁਣ ਤਾਂ ਫਿਰ ਤੈਨੂੰ ਪਤਾ ਹੀ ਆ, ਹੁਣ ਤਾਂ ਮਿਲਦੀ ਨਹੀਂ।
ਮੈਂ ਤੈਨੂੰ ਕਹਿਤੀ ਗੱਲ, ਇਲਾਜ ਕਰਾ ਲੈ ਆਪਦਾ।
ਅੱਛਾ।
ਹਾਂ, ਜਾ ਭਰਾਵਾ ਆਪਦਾ ਹੱਥ ਨਾਲ ਕੰਮ ਕੁੰਮ ਚਲਾਇਆ ਕਰ।
ਅੱਛਾ।
ਨਹੀਂ ਤਾਂ ਤੂੰ ਨਹੀਂ ਬਚਦਾ ਹੈ, ਵੱਧ ਤੋਂ ਵੱਧ 6 ਮਹੀਨੇ ਕੱਢੇਂਗਾ।
ਅੱਛਾ।
ਮੈਂ ਤੈਨੂੰ ਕਹਿਤੀ ਗੱਲ, ਇਹ ਨਿਸ਼ਾਨੀਆਂ ਜਾਂ ਦਿਮਾਗ ਨੂੰ ਜਦੋਂ ਚੜ੍ਹ ਗਏ ਨਾ ਬੰਦੇ ਦੇ, ਉਦੋਂ ਮਤਲੀ ਐਂ ਤੇਰੇ ਵਾਂਗੂ ਪਾਗਲਾਂ ਵਾਂਗੂ ਕਰਨ ਲੱਗ ਜਾਂਦਾ, ਕਦੇ ਉੱਧਰ ਵਗ ਗਿਆ, ਕਦੇ ਹੈਂ ਵਗ ਗਿਆ, ਬਸ ਆਹੀ ਕੰਮ ਰਹਿ ਜਾਂਦਾ ਬੰਦੇ ਕੋਲੇ।
ਅੱਛਾ। ਅੱਛਾ।
ਇਹ ਵਗ ਜਾ।
ਹੋਰ?
ਘਰੇ ਵਗ ਜਾ, ਜਾ।
ਉਹ ਜਾਨਾ ਮੈਂ ਤਾਂ।
ਪੈ ਜਾ, ਪੈ ਜਾ, ਭੈਣ ਚੋਦ ਨੇ ਕੀ ਝੱਟ ਫੜਿਆ।
ਚੰਗਾ, ਚੰਗਾ।
ਭੈਣ ਦਾ ਲੌੜਾ ਲੱਕਲਨ ਬੰਦਾ ਹੋ ਗਿਆ ਇਹ ਵੀ ਬਈ। ਇਹ ਤਾਂ ਘਰੋਂ ਮਤਲੀਆਂ ਨੂੰ ਜਵਾਕ ਵੀ ਨਹੀਂ ਉਨੀ ਸਹਾਇਤਾ ਤਾਂ ਦਿੰਦੇ, ਖੈਰ, ਉਹ ਵੀ ਭਜਾਉਣ ਨੂੰ ਫਿਰਦੇ ਆ ਘਰੋਂ। ਆਪਦਾ ਕਿਤੇ ਹੋਰ ਪਾਸੇ ਰਹਿਣ ਲੱਗ ਜੇ ਚੰਗਾ ਰਹੂ, ਨਹੀਂ ਇਹ ਤਾਂ ਖਤਮ ਹੋ ਗਿਆ। ਮੈਨੂੰ ਲੱਗਦਾ ਜ਼ਮੀਨ ਜਮੂਨ ਵੀ ਨਾਂ ਕਰਾ ਗਿਆ ਆਪਦੇ, ਜਵਾਕ ਲੁੱਚੇ ਆ ਇਹਨਾਂ ਦੇ, ਭਮੀਰੀ ਬੜਾ ਛਾ ਆ। ਇਹਨੂੰ ਤਾਂ ਸੁੰਨੇ ਦੇ ਪਏ ਦੇ ਭਾਵੇਂ ਵੰਡ ਚ ਉਂਗਲਾਂ ਦੇ ਜਾ, ਇਹਨੂੰ ਤਾਂ ਨਹੀਂ ਪਤਾ ਲੱਗਦਾ। ਬੰਦਾ ਦਿਮਾਗ ਦਾ ਅਪਸੈਟ ਹੋ ਗਿਆ ਇਹ, ਬਸ ਹੁਣ ਖਤਮ ਹੈ, ਇਦੂੰ ਬਾਅਦ ਕਹਾਣੀ। ਇਹ ਨਸ਼ਾ ਨਪਟਾ ਜਿਹਾ ਖਾਣ ਲੱਗ ਗਿਆ ਵਿੱਚੋਂ ਜੋ, ਬਸ ਚਮਚਾ ਭੁੱਕੀ ਦਾ ਲਾ ਲੈਂਦਾ ਹੈ। ਸੁਰ ਰਹਿੰਦੀ ਨਹੀਂ ਹੈ ਬਸ, ਐਸ ਗੱਲੋਂ ਵੀ ਇਹ ਮਾੜਾ ਮੋਟਾ ਘਰੋਂ ਲੜਦੇ ਆ। ਦਾਰੂ ਤਾਂ ਖੈਰ ਛੱਡ ਗਿਆ ਹੂੰ ਤਾਂ ਕੰਜਰ ਦਾ, ਦਾਰੂ ਮਾੜੀ ਹੈ। ਐਂ ਦਾ ਕੁੱਤਾ ਹੀ ਨਾ ਪੈ ਜੇ ਕਿਤੇ। ਮੈਨੂੰ ਲੱਗਦਾ ਸਾਡੇ ਵਾਲਾ ਆ ਗਿਆ ਤੇ ਲੈਬਰੂ। ਪੁਰੂ, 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 ਪੁਰੂ। ਕੋਦਾ ਨੀਂਦ ਚ ਪਿਆ ਹੋਰ ਹੋਊ ਕੋਈ।
ਚੱਲ ਘਰੇ ਚੱਲਦਾ, ਭੈਣ ਦੀ ਲੱਕੜ ਲਵੇ ਖੜ ਕੇ। ਕੰਜਰ ਦੇ ਅੱਜ ਤਾਂ ਟਾਈਮ ਨਾਲ ਹੀ ਸਾਰੇ ਸੌਂ ਸੂੰ ਗਏ, ਕੋਈ ਬੰਦਾ ਵੀ ਨਹੀਂ ਟੱਕਰਿਆ ਯਾਰ। ਚੱਲ ਆਪਾਂ ਕੀ ਲੈਣਾ, ਅਗਲੇ ਦਾ ਘਰ ਹੋਊ, ਕਿਵੇਂ ਕਰੀ ਜਾਣ। ਭੈਣ ਦਾ ਜੰਡਾ ਲਵੇ ਖੜ ਕੇ। ਘਰ ਨੂੰ ਚੱਲੀਏ, ਹੋਰ ਕੀ। ਯਾਰ ਦਨ ਕੁੱਤੇ ਜਿਹੇ ਹੀ ਵਾਲੇ ਹੋ ਗਏ ਯਾਰ।
ਆਹ ਕਿਹੜਾ ਆਉਂਦਾ?
ਭੈਣ ਦੇ ਲੰਨ ਦਾ ਡਾਕੂ ਆ।
ਤੂੰ ਓਏ ਮਕੰਦ ਇਸ ਵੇਲੇ ਓਏ?
ਕਿਹੜਾ ਆਪਣੇ ਪ੍ਰੀਤਮ ਆ ਓਏ?
ਪ੍ਰੀਤਮਾ ਕੰਜਰ ਦਾ ਮੈਂ ਤਾਂ।
ਐ ਕੀ ਹਾਲ ਬਣਾਇਆ ਮੂੰਹ ਮਾਹ ਜਿਹਾ ਬੰਨ ਕੇ?
ਇਹ ਤਾਂ ਮੈਂ ਗਿਆ ਸੀ ਯਾਰ ਫੱਕ ਰਮਾਉਣਾ, ਹਨੇਰੀ ਬਾਹਲੀ ਚੱਲੀ ਜਾਂਦੀ, ਮੈਂ ਮੂੰਹ ਵਲੇਟ ਲਈ ਯਾਰ, ਨਿਗਾਹ ਬਣਵਾਈ ਆ ਕਿਤੇ ਕਣ ਕੁਣ ਪੈ ਜੇ ਮਿੱਟੀ, ਤਾਂ ਕਰਕੇ ਮੂੰਹ ਜਿਹਾ ਵੀ ਵਲੇਟ ਲਿਆ ਮੈਂ ਨਾਲ, ਐਨਕ ਜੀ ਸੀਗੀ ਉਹ ਲਾ ਲਈ।
ਅੱਛਾ। ਅੱਛਾ।
ਤੂੰ ਕੀ ਕਰਦਾ ਫਿਰਦਾ ਰਾਤ ਨੂੰ?
ਮੈਂ ਤਾਂ ਇੱਧਰੋਂ ਆਇਆ ਦੁਕਾਨ ਦੀ ਤੋਂ ਯਾਰ, ਬਾਹਰ ਜਾ ਬੰਦ ਦੁਕਾਨ ਦਾ।
ਆ ਜਾ ਬਹਿ ਜਾਂਦੇ ਆ ਇੱਥੇ 10 ਮਿੰਟ ਕੰਧ ਤੇ ਜਾਂ ਟਾਈਮ ਪਾਸ ਹੋ ਜੂ।
ਜਰਦਾ ਲੈਣ ਆਇਆ ਸੀ ਮੈਂ ਤਾਂ ਇੱਥੇ।
ਇਸ ਵੇਲੇ
ਹੋਰ ਯਾਰ ਭੈਣ ਚੋਦਾ ਮੁੱਕਿਆ ਪਿਆ ਟੱਟੀ ਨੀ।
ਭੈਣ ਦੀ ਭੋਸੜੀ, ਇਸ ਵੇਲੇ ਤਾਂ ਤੈਨੂੰ ਸੈਕਟਰੀ ਨਾ ਦੁਕਾਨ ਖੋਲ ਦੇ, ਫਿਰ ਮਿਲਿਆ ਨਹੀਂ ਜਾਂਦਾ।
ਨਾ ਯਾਰ।
ਹਾਂ, ਮੇਰੇ ਤੋਂ ਲਾ ਲਾ ਚੁੰਡੀ, ਲੈ ਲਾ ਲਾ।
ਹੋਰ ਯਾਰ ਹੈਗਾ ਤੇਰੇ ਕੋਲ?
ਭੈਣ ਦੇ ਖਸਮ ਨੂੰ 10 ਰੁਪਏ ਲਾਉਂਦੇ ਨਹੀਂ ਵੀ ਊਂ ਹੀ ਸਰ ਜੇ।
ਕੰਜਰ ਦਾ ਕੋਲੇ ਰੱਖੀ ਫਿਰ।
ਗੀਜੇ 'ਚ ਰੱਖਦਾ ਜਦੋਂ ਲਾਉਣਾ, ਲਾਉਂਦਾ ਨਹੀਂ।
ਪਾ ਲਿਆ ਗਿੱਜੇ 'ਚ ਫਿਰ। ਨਾ ਭਰਾਵਾ, ਕੀ ਆ ਤੇਰਾ ਟੂਣਾ ਟਾਣਾ ਕਰਿਆ ਹੋਵੇ।
ਟੂਣਾ ਤਾਂ ਮੈਂ ਕੀ ਕਰਨਾ, ਟੂਣਾ ਤਾਂ ਤੇਰੇ ਪਹਿਲਾਂ ਹੀ ਹੋ ਗਿਆ 2 ਦਿਨ।
ਕਿਹੜਾ ਵੇ?
ਮੈਂ ਤਾਂ ਹੋਰ ਹੀ ਗੱਲ ਜੀ ਸੁਣੀ ਐ ਅੱਗੇ ਤੂੰ ਜਵਾਕਾਂ ਨਾਲ ਨਹਾਉਣ ਵਗ ਗਿਆ ਨਹਿਰ ਤੇ, ਧੀ ਚੋਦਾ ਸਿਆਣਾ ਬਿਆਣਾ ਹੈਂ, ਤੈਨੂੰ ਨਹਾਉਣਾ ਨਾ ਆਵੇ, ਤੂੰ ਉਹਨਾਂ ਨੂੰ ਕਰਿਆ ਕਿ ਮੈਨੂੰ ਨਹਾਉਣਾ ਸਿਖਾਓ ਸ਼ੇਰਾ।
ਕੀ ਲੌੜਾ ਸੀ? ਹਾਂ। ਅੱਛਾ।
ਇੱਥੇ ਬਹਿਣਾ, ਉਹ ਸੁਣਾਉਣਾ ਗੱਲ ਤੈਨੂੰ, ਇੱਥੇ ਆ ਜਾ।
ਕਿੱਥੇ? ਇੱਥੇ ਭੈਣ ਦੇ ਜਿਹੜਾ ਉਹਨਾਂ ਕਿੱਥੇ ਮਗਰ ਦੀ ਤੂੰ ਕੁੱਤਾ ਡੰਡ ਮਾਰ ਜੇ।
ਹੁਣ ਤਾਂ ਮਾਰਨ ਜੋਗੇ ਰਹੀ ਨਹੀਂ ਤੇਰੇ।
ਕਿਉਂ?
ਤੂੰ ਜਵਾਕਾਂ ਨਾਲ ਕੀ ਵਹਿਬਤਾਂ ਕਰਦਾ ਫਿਰਿਆ ਓਏ ਨਹਿਰ ਤੇ?
ਕਿਹੜੀਆਂ?
ਤੂੰ ਕਰੇ ਉਹਨਾਂ ਨੂੰ ਜਵਾਕਾਂ ਨੂੰ, ਇੱਕ ਤਾਂ ਉਹ ਸੀ ਕਿੰਗ ਉਹਨਾਂ ਦਾ ਤੇ ਇੱਕ ਸੀ ਸੇਮੀ ਢਾਣੀ ਵਾਲਾ।
ਹਾਂ। ਅੱਛਾ।
ਕਿੰਗ ਨੇ ਭੈੜੀ ਕਰੀ ਤੇਰੇ ਨਾਲ, ਗੱਲ ਸੱਚੀ ਹੈ ਕਿ ਝੂਠ ਹੈ ਓਏ?
ਕਿਵੇਂ?
ਅਗੇ ਮੈਨੂੰ ਤੂੰ ਕਰੇ ਨਹਾਉਣਾ ਸਿੱਖਿਆ, ਜੋ ਤੈਨੂੰ ਵਿਚਾਲੇ ਜੇ ਲੈ ਗਿਆ।
ਹਾਂ।
ਕਿ ਕਿੰਗ ਨੇ ਤੈਨੂੰ ਤਾਂ ਹੀ ਚੱਕ ਲਿਆ।
ਓਏ ਭੈਣ ਚੋਦ ਦਾ ਮਰੀ ਜਾਂਦਾ ਯਾਰ।
ਓਏ ਊਂ ਤਾਂ ਨਹੀਂ, ਉਹਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਇਹ ਕੀ ਕਰਿਆ ਕੰਜਰ ਦਾ।
ਆਹ ਲਾਲਾ ਨਾ ਮੂੰਹ ਤੇ ਕੀ ਹਾਲ ਬਣਾਇਆ।
ਇਹ ਤਾਂ ਯਾਰ ਮਿੱਟੀ ਤੋਂ ਡਰ ਲੱਗਦਾ, ਮਿੱਟੀ ਨਾ ਪੈ ਜੇ।
ਮਿੱਟੀ ਹੁਣ ਛੁੱਟਣੇ ਮੈਨੂੰ ਉਦੋਂ ਬੰਦ ਨਹਿਰ ਬੰਦ ਹੋ ਗਿਆ।
ਉਹ ਕਹਿੰਦਾ ਯਾਰ, ਕਹਿੰਦਾ ਤਾਇਆ ਡੁੱਬਣ ਲੱਗਿਆ, ਮੈਂ ਉਂਗਲ ਤੇ ਚੱਕ ਕੇ ਕੱਢਿਆ ਬਾਹਰ।
ਹਵਾ ਬੰਦ ਹੋ ਗਈ ਯਾਰ। ਹੈਂ। ਆਹ ਉਂਗਲ ਤੇ ਮਗਰ
ਹਾਂ ਤਾਂ ਮੈਂ ਕਿਹਾ ਉਂਗਲ ਤੇ ਚੱਕਣ ਵਾਲੀ ਕੋਈ ਬਾਹਲਾ ਵਜਨ ਨਹੀਂ ਉਹਦੇ।
ਭੈਣ ਦਾ ਲੰਨ।
ਤੂੰ ਇਸ ਵੇਲੇ ਕਿ ਜਰਦਾ ਲੈਣ ਆਇਆ ਓਏ?
ਹੋਰ ਯਾਰ।
ਯਾਰ ਹੁਣ ਤਾਂ ਬੰਦੇ ਨਹੀਂ ਬਾਹਰ ਨਿਕਲਦਾ ਕੋਈ, ਹਨਾ।
ਤੇ ਲਾਈਟ ਆ ਰਹੀ ਸੀ, ਲੱਗ ਗਿਆ ਪਾਣੀ ਪਰ।
ਹਨੇਰੀ ਆ ਗਈ, ਕਿੱਥੋਂ ਆ ਗਈ ਲਾਈਟ?
ਹੈਂ?
ਹਨੇਰੀ ਆ ਗਈ, ਮੈਂ ਤਾਂਹੀਓ ਤੈਨੂੰ ਉਰਾਂ ਲਿਆ, ਮੈਂ ਕਿਹਾ ਕੀ ਪਤਾ ਲਾਈਟ ਹੀ ਆ ਜੇ ਇਹਨੇ।
ਅੱਛਾ ਕਿ ਚਲੋ ਆ ਗਿਆ ਲਾਈਟ ਤਾਂ ਸ਼ਾਇਦ ਹਵਾ ਤਾਂ ਹੈਗੀ।
ਹੋਰ ਤੂੰ ਜਰਦਾ ਲੈ ਮੰਗਦੀ ਫਿਰਦਾ ਇਸ ਵੇਲੇ
ਕਾਂ ਨੂੰ ਹੁਣ ਤਾਂ ਖਤਮ ਹੋ ਗਿਆ ਕੰਮ, ਬੰਦ ਹੋ ਗਈ ਦੁਕਾਨ, ਬੰਦ ਹੋ ਗਈ,
ਹਨਾ? ਉਹੀ ਤਾਂ ਮੈਂ ਆਖੀ ਨਾ, ਟਾਈਮ ਬਹੁਤ ਹੋ ਗਿਆ।
ਟਾਈਮ ਖਾਸਾ ਹੋ ਗਿਆ। ਮੈਨੂੰ ਐਸੀ ਹਜੇ ਵੱਜੇ 7 ਹੀ, ਮੈਂ ਕਿਹਾ ਘੜੀ ਤੇ ਦੇਖਿਆ ਭੈਣ ਚੋਦਾ 11 ਵੱਜ ਗਏ।
ਦੀਂਦੀ ਨਹੀਂ ਭੈਣ ਦਾ ਲੰਨਾ, ਦੀਂਦਾ ਕਿ ਨਾ ਤੈਨੂੰ ਅੰਨ੍ਹਿਆ ਜਿਹਾ।
ਜੀਂਦਾ ਹੈ ਜਦੋਂ ਮੈਨੂੰ ਮੈਂ ਤਾਂ ਤਾਗੇ ਦੇ ਨਾਲ ਆ ਗਿਆ।
ਤੇ ਉੱਥੇ ਰੌਲਾ ਜਿਹਾ ਕਾਹਦਾ ਪਈ ਜਾਂਦਾ ਸੀ? ਉਹ ਮੈਂ ਤਾਂ ਇੱਧਰੋਂ ਤੁਰਿਆ ਆਉਂਦਾ ਸੀ, ਕਿਹਦੇ ਨਾਲ ਬੋਲੀ ਜਾਂਦਾ ਸੀ ਇਕੱਲੀ? ਆਵਾਜ਼ ਤਾਂ ਤੇਰੀ ਲੱਗੀ।
ਉਹ ਤਾਂ ਜਨਤਾ ਸੀ
ਉਹ ਕੀ ਗੱਲ ਹੋ ਗਈ?
ਕੰਜਰ ਦਾ, ਨੀਂਦ ਚੋਂ ਘਰੇ ਚੱਲ ਪਿਆ ਘਰੋਂ ਤੇ ਇੱਥੇ ਜਾਂਦਾ, ਪਤਾ ਨਹੀਂ ਕਿਹੜੀ ਕੋਈ ਜਨਾਨੀ ਦਾ ਸੁਪਨਾ ਸੀ ਮੈਨੂੰ ਤਾਂ ਆਇਆ।
ਹਾਂ ਹਾਂ, ਉਹਦੀ ਬਣਦੀ ਸੀ ਜਵਾਨੀ ਵੇਲੇ ਕਿੰਨੂ ਨਾਲ, ਇੱਕ ਕਾਲੇ ਨਾਲ, ਦੋ ਚਾਰ ਤੀਵੀਆਂ ਨਾਲ ਰਹਿੰਦਾ ਰਿਹਾ ਭੈਣ ਦਾ ਯਾਰ ਉਹ।
ਅੱਛਾ ਸੁਖਨਾ ਆਇਆ ਕਹਿੰਦਾ ਮੈਨੂੰ ਤਾਂ, ਐਂ ਕਰਕੇ ਜਾਣੋ ਦੀ ਐਂ ਨੂੰ ਚੱਲ ਪਿਆ।
ਅੱਛਾ ਹਾਂ,
ਇਹ ਤਾਂ ਬਾਬਾ ਮੈਂ ਟੱਕਰ ਨਹੀਂ ਤਾਂ ਗਾਹਾਂ ਟੱਪ ਜਾਂਦਾ।
ਕੰਜਰ ਦਾ ਸੁਪਨਾ ਆ ਗਿਆ ਕਦੇ ਬੋਗੇ ਦੇ ਲੰਨ ਨੂੰ ਹੱਥ ਪਾ ਲਾ।
ਇਹ ਤਾਂ ਹੁਣ ਜਨਤਾ ਜਾਣੇ
ਫੇਰ ਕੀ ਕਰੇ, ਫੇਰ ਕੀ ਕਰਦਾ ਫਿਰਦਾ ਸੀ ਉਹ?
ਹੈਂ। ਬਸ ਐਂ ਕਹਿੰਦਾ ਮੈਂ ਤਾਂ ਕਿ ਜਾਂਦਾ ਸੀ ਉਧਰ, ਜਾਗ ਪੱਟੀ ਗਈ ਮੈਂ ਜਦੋਂ ਮੈਂ ਛੇੜਿਆ
ਅੱਛਾ, ਮੂੰਹ ਤੇ ਮਾਰਦਾ ਪੰਜ ਸੱਤ।
ਘਰੇ ਬਾਗਾ ਦਿਮਾਗ ਹਿੱਲ ਰਿਹਾ।
ਉਹ ਕੋਈ ਨਸ਼ਾ ਨੁਸ਼ਾ ਜਿਹਾ ਬਾਹਲਾ ਕਰਦਾ ਨਾ ਉਹ।
ਨਹੀਂ ਹੁਣ ਨਸ਼ੇ ਦਾ ਪਰਹੇਜ਼ ਕਰਨ ਲੱਗ ਗਿਆ ਅੱਗੇ ਨਾਲੋਂ
ਇੱਕ ਇਹਦੇ ਵਾਲੀ ਗਈ ਕੰਮੋਂ, ਉਹ ਕੰਡਮ ਹੋ ਗਈ ਇਹਦੇ ਵਾਲੀ, ਕਹਿੰਦੇ ਬੱਚੇਦਾਨੀ ਕਢਾਉਣੀ ਪੈ ਗਈ ਇਹਦੀ।
ਜੇ। ਹੈਂ ਅੱਛਾ
ਹਾਂ, ਭੈਣ ਦੇ ਲੌੜੇ ਨੂੰ ਤੇ ਸਵਾਦ ਨਹੀਂ ਆਉਂਦਾ ਹੁਣ, ਠਰਕ ਭੋਰਦੀ ਫਿਰਦਾ।
ਅੱਛਾ ਜੀ।
ਬਾਅਦ ਚ ਕੀ ਰਹਿ ਭੈਣ ਦਾ ਲੰਨਾ ਨਾ ਆਇਆ ਤੇਰੇ ਉਡਾ ਦੇ ਕਿਤੇ।
ਆ ਬੰਨ ਕੇ ਰੱਖਣਾ ਮੂੰਹ ਤੋਂ ਕਿਉਂ ਬੰਨ ਰੱਖਿਆ ਯਾਰ?
ਮੂੰਹ ਤਾਂ ਯਾਰ ਗਰਦੇ ਤੋਂ ਡਰ ਲੱਗਦਾ, ਹਨੇਰੀ ਫੇਰ ਬਣੀ ਆਉਂਦੀ ਆ।
ਆ ਲੋ
ਹੋਰ ਸੁਣਾ ਫਿਰ ਮਕੰਦ।
ਗੱਲਬਾਤ ਕੀ ਸੁਣਾਉਣੀ ਆ ਯਾਰ।
ਇਹ ਬਾਚ ਰਿਹਾ ਹੋਇਆ ਸੀ ਤਾਂ।
ਪਰਸੋਂ ਕਬੂਤਰ ਹੈਂ, ਪਰਸੋਂ ਕਬੂਤਰ ਛੱਡਿਆ ਬਾਜੀ ਤੇ ਭੈਣ ਦਾ ਯਾਰ, ਜਦੋਂ ਦੀ ਪਿਛਲੇ ਜੇ ਪੈਰ ਵੱਜ ਗਏ 3 3.5 ਤੇ ਸਪਾਈਦੇ ਤੇ ਟੱਚ ਮਾਰ ਗਿਆ, ਬਾਜੀ ਹਰ ਗਿਆ।
ਅੱਛਾ ਅੱਛਾ,
ਬਸ ਮਨ ਜਿਹਾ ਖਰਾਬ ਹੈ 2-4 ਦਿਨਾਂ ਦਾ।
ਹੁੰਦੀ ਆ ਯਾਰ, ਇੰਨਾ ਔਖਾ ਜਾਨਵਰ ਪਾਲਦੇ ਹੋ ਨਾ, ਸਾਰਾ ਦਿਨ ਮੱਥਾ ਮਾਰਦੇ ਹੋ।
ਹੋਰ ਯਾਰ ਇੱਕ ਤਾਂ ਆਪਣੇ ਉਹ ਡਰਾਈਵਰ ਨਹੀਂ ਹੈ, ਉਹ ਵੀ ਨਾਲ ਸੀ ਤੇ ਗੁੱਸੇ 'ਚ ਡਰਾਈਵਰ ਨੇ ਆ ਕੇ ਪਊਆ ਮਾਰਿਆ ਇਕੱਠਾ ਦਾਰੂ ਦਾ ਰਾਹ ਚੋਂ।
ਹਾਂ ਅੱਛਾ, ਘਬਰਾਹਟ ਆਉਂਦੀ ਹੈ ਬੰਦੇ ਨੂੰ, ਦੁੱਖ ਆ ਜਾਂਦਾ ਜਦੋਂ ਐਂਡ ਤੇ ਮਾਰ ਪੈ ਜੇ।
ਬਸ ਅਸੀਂ ਗੋਲ ਗੱਪੇ ਜੇ ਖਾਣ ਲੱਗ ਗਏ ਉੱਥੇ, ਕਹਿੰਦਾ ਮੈਨੂੰ ਪਾਪੜੀ ਖਵਾ ਕੇ ਐਂਡ ਤੇ
ਹਾਂ ਅੱਛਾ, ਤੇ ਪਾਪੜ ਖਵਾ ਆਂਦਾ ਤੂੰ।
ਹੁਣ ਕਹਿੰਦਾ ਵੀ ਉਦੋਂ ਬਾਅਦ ਘਰੇ ਜਾ ਕੇ ਕਹਿੰਦਾ ਮੈਂ ਢਿੱਡ ਦੁਖੀ ਜਾਂਦਾ ਹੈ।
ਇਹ ਧੀ ਦਾ ਲੰਨ, ਇਹ ਵੀ ਬਿਮਾਰ ਜਿਹੀ ਰਹਿੰਦਾ ਡਰਾਈਵਰ ਵੀ ਧੀ ਚੋਦਾ।
ਊਂ ਬਸ ਪਤਾ ਨਹੀਂ ਕੀ ਗੱਲ ਬਣ ਗਈ।
ਇੱਕ ਗੱਲ ਹੋਰ ਆ ਓਏ ਮਕੰਦ, ਤੇਰੀ ਵੀ ਬੁੰਡ ਤੇ ਬੱਗੇ ਆ ਗਏ, ਤੈਨੂੰ ਵੀ ਕਬੂਤਰ ਉਡਾਉਣਾ ਨਾ ਆਇਆ।
ਕਿਉਂ?
ਉਹ ਧੀ ਦੀ ਫੁੱਦੀ ਦੇ ਨਾਲ ਤਿੰਨ ਚਾਰ ਬਾਜ਼ੀਆਂ ਛੱਡ ਲਈਆਂ, ਬੁੰਡ ਬੋਲਦੀ ਫਿਰਦੀ ਆ। ਕੋਈ ਐਂਡ ਤੇ ਜਾ ਕੇ 2 ਮਿੰਟ ਪਹਿਲਾਂ ਬਹਿ ਗਿਆ, ਕਿਤੇ 5 ਮਿੰਟ ਪਹਿਲਾਂ ਬਹਿ ਗਿਆ, ਕਿਤੇ ਪਿੰਡ ਛੱਡ ਗਿਆ। ਕਿ ਲੌੜੇ ਦੀ ਖੇਡ ਆ ਤੇਰੇ ਕੋਲੇ?
ਇਹ ਤਾਂ ਹੁਣ ਕਬੂਤਰ ਤੋਂ ਜਾਣੇ ਵੀ ਜਿਹਨੂੰ ਨਸਲ ਮਾੜਾ ਮਾਟਾ ਕੰਮ ਨਹੀਂ ਕਰਦੀ।
ਨਸਲ ਮਾੜੀ ਆ।
ਐਂ ਹੋਊ ਗੱਲ ਫਿਰ।
ਇਹ ਨਾ ਸ਼ੌਂਕ ਬਹੁਤ ਵਧੀਆ ਹੈ ਨਾ ਯਾਰ, ਬੰਦਾ ਆਪਦੇ ਕਿੱਤੇ ਲੱਗਿਆ ਰਹਿੰਦਾ।
ਇਹ ਤਾਂ ਗੱਲ ਠੀਕ ਹੈ, ਘਰੋਂ ਵੀ ਲੜਦੇ ਆ ਦੇਖ।
ਉਹ ਘਰੋਂ ਤਾਂ ਲੜਦੇ ਹੁੰਦੇ ਆ ਕਬੂਤਰਾਂ ਨੂੰ ਹਰੇਕ ਨੂੰ।
ਪਤਾ ਨਹੀਂ ਕੀ ਗੱਲ ਹੈ, ਬਸ ਹੁਣ ਉਹਨਾਂ ਸਰੀਰ ਜਿਹਾ ਕੰਨ ਮਿਲਿਆ ਰਹਿੰਦਾ ਅਸਲ ਨੂੰ।
ਕੀ ਬੁੰਡ ਪਾਟ ਗਈ ਤੇਰੀ ਕੰਡਮ ਨੂੰ?
ਊਂ ਬਸ ਤੈਨੂੰ ਪਤਾ ਕੋਠੇ ਤੇ ਉਹਨਾਂ ਚੜ੍ਹਿਆ ਨੀ ਜਾਂਦਾ ਗਰਮੀ ਦੇ ਕੱਪੜੇ 'ਚ।
ਹਾਂ, ਇੱਕ ਧੀ ਦਾ ਲੰਨਾ ਜਵਾਕ ਜੇ ਸਾਦਾ ਧਿਆਉਂਦਾ ਧਿਆਉਂਦਾ ਤਾਂ ਨਹੀਂ, ਤੂੰ ਲੁੱਚੀ ਆ ਹੈ ਤਾਂ।
ਕਿਵੇਂ?
ਉਹ ਮੁੰਡੇ ਰੱਖ ਲੈ ਨਵੇਂ ਜੇ ਦੋ ਚਾਰ।
ਨਵੇਂ ਰਹਿੰਦੇ ਨਹੀਂ ਯਾਰ। ਹਰ ਇੱਕ ਦੇ ਘਰੋਂ ਲੜਦੇ ਆ ਕਬੂਤਰ ਕਰਕੇ।
ਰਹਿੰਦੇ ਕਿਉਂ ਨਹੀਂ? ਪਹਿਲਾਂ ਦਵਾਈ ਧਰਾ ਦੇ, ਫਿਰ ਰਹਿਣ ਲੱਗ ਜਾਣਗੇ।
ਐਂ ਕਿਵੇਂ ਦਵਾਈ?
ਹੈਂ?
ਮਛਲੀ 5-4 ਹਜ਼ਾਰ ਰੁਪਈਆ ਦਿਆ ਕਰਾਂ ਹਨਾ ਅਗਲੇ ਨੂੰ।
ਹਾਂ, ਫਿਰ ਰਹਿ ਜਾਣਗੇ।
ਉਹਨਾਂ ਭੈਣ ਚੋਦਾ ਮੇਰੀ ਨੀ ਬੁੰਡ ਦਾਬ ਚੱਲਦੀ, ਮੈਂ ਤਾਂ ਆਪ ਡੰਗ ਜਿਹਾ ਲੱਗੂੰਦਾ।
ਉਹ ਕੁਛ ਨਹੀਂ ਹੁੰਦਾ, ਇੱਕ ਬਾਜੀ ਬੱਲੇ ਬੱਲੇ ਕਰਾ ਜੂ ਤੇਰੀ।
ਜੇ ਜਿੱਤ ਗਿਆ ਫਿਰ ਤਾਂ ਫੌਹ ਪੈ ਜੂ, ਪੈ ਸਕਦਾ।
ਪੈ ਜੂ ਨਾ? ਪੈ ਜੂ ਯਾਰ, ਫੌ ਪਏ ਬਣਾ ਰਿਹਾ ਕਦੇ ਦੁਨੀਆ ਤੇ।
ਨਾਮ ਵੱਡਾ ਹੈ ਖੈਰ ਹਨਾ।
ਹੁਣ ਤਾਂ ਬਾਹਲੇ ਵੱਡੇ ਨਾਮ ਹੋ ਗਏ। ਮੇਰੀ ਤਾਂ ਆਪ ਸਲਾਹ ਸੀ ਲਿਆਉਣ ਦੀ ਯਾਰ, ਰੱਖ ਲਈਏ।
ਅੱਛਾ,
ਹਾਂ, ਮੈਨੂੰ ਤਾਂ ਆਪ ਸ਼ੌਂਕ ਜਿਹਾ ਪੈ ਗਿਆ ਤੈਨੂੰ ਦੇਖ ਕੇ ਸਾਰਾ ਦਿਨ।
ਤੇਰਾ ਫੌਹ ਨਹੀਂ ਪੈਂਦਾ ਸਾਰੀ ਉਮਰ ਨਾ।
ਅੱਛਾ, ਕਿਉਂ ਮੇਰਾ ਕਿਉਂ ਨਹੀਂ ਪੈਂਦਾ?
ਬਹੁਤ ਵੱਡੀਆਂ ਰਾਜਾਂ ਨੇ ਗੱਲਾਂ 'ਚ।
ਅੱਛਾ, ਤੂੰ ਦੱਸ ਦੀ
ਐ ਟੀਕਾ ਟਪਟਾ ਜਿਹਾ ਲਾਉਣਾ ਵੀ ਕੋਈ ਸਕੀਮ ਹੁੰਦੀ ਹੈ ਵਿਕਰੀ ਵੇਲੇ ਕੁ ਵੇਲੇ ਕਰਨੀ ਪੈਂਦੀ ਹੈ।
ਫਿਰ, ਤੂੰ ਦੱਸ ਦੀ ਕੰਜਰ ਦੇ ਆਪਣੀ ਲਿਹਾਜ਼ ਕਾਹਦੀ ਹੋਈ?
ਦੱਸ ਤਾਂ ਦੇਣਾ ਐ ਤਾਂ ਕੋਈ ਡਰ ਨਹੀਂ ਦੱਸਣ ਨੂੰ ਸਾਰਾ ਕੁਛ ਹੀ ਦੱਸ ਦੂੰ,
ਤੇ ਫੇਰ ਤੂੰ ਸਾਂਭ ਕੇ ਦੇ ਦਿਆ ਕਰੀਂ ਜਿਹੜੇ ਸਾਂਭਦੇ ਹੁੰਦੇ ਹੋ।
ਪਰ ਫਰਕ ਬਾਹਲਾ ਵਿੱਚ ਗੱਲਾਂ ਦੇ, ਕਈ ਕਈ ਗੱਲਾਂ ਹੁੰਦੀਆਂ ਵਿੱਚ।
ਅੱਛਾ, ਤੂੰ ਦੇਖ ਲਈ ਜੇ ਡਾਉਣ ਵਾਲੇ ਹੋਏ ਡਾਲੀ ਵਿੱਚੋਂ ਚੰਗੇ ਤੂੰ ਡਾਲੀ।
ਐਂ ਤਾਂ ਚਲੋ ਕੋਈ ਗੱਲ ਨਹੀਂ, ਫਿਰ ਸਾਂਝੇ ਰੱਖ ਲਾਂਗੇ।
ਐਂ ਕਰ ਲੈ ਫਿਰ, ਨਾ ਇਹ ਦੋਨਾਂ ਜੀ ਲੱਗਿਆ ਰਿਹਾ ਕਰੂ, ਗੱਲਾਂ ਬਾਤਾਂ ਕਰ ਲਿਆ ਕਰਾਂਗੇ।
ਲਿਆਈਏ ਫਿਰ ਆਪਾਂ ਦੋਨੇ।
ਹਾਂ ਜ਼ਰੂਰ।
ਰਾਤ ਦੀ ਸਲਾਹ ਕਰੀ ਮਾੜੀ ਹੁੰਦੀ ਹੈ, ਤੜਕੇ ਕਰਾਂਗੇ ਰਾਏ।
ਉਹ ਤਾਂ ਦਿਨ ਹੀ ਚੜ੍ਹਿਆ ਪਿਆ, ਸਮਝ ਲੈ 12 ਤੋਂ ਸੂਈ ਟੱਪ ਗਈ।
ਹੈਂ,
ਦਿਨ ਹੀ ਚੜ੍ਹ ਗਿਆ, ਸਮਝ ਲੈ 12 ਤੋਂ ਸੂਈ ਟੱਪ ਗਈ।
12 ਤੱਕ ਟੱਪ ਗਈ ਹੋਵੇ ਨਾ, ਘਰ ਨੂੰ ਨਾ ਚੱਲੀਏ ਫਿਰ, ਬਾਹਲਾ ਲੇਟ ਜੇ ਹੋ ਗਈ।
ਹਾਂ, ਘਰੇ ਜਾ ਕੇ ਕੀ ਬੁੜੀ ਦੇ ਡਾਉਣਾ ਹੁਣ?
ਆ ਜਾ ਘਰੇ ਚੱਲੀਏ।
ਕਿਉਂ ਓਏ?
ਹੋਰ ਯਾਰ
ਚੱਲ ਫਿਰ ਤੁਰੇ ਚੱਲਦੇ ਆਂ।
ਸੱਚੂ ਨਾ ਅਨਾਉਂਸਮੈਂਟ ਕਰਾ ਦੇਣ, ਗਵਾਚ ਗਿਆ।
ਮੱਚ ਨੂੰ ਭੈਣ ਦੀ ਫੁੱਦੀ, ਤੇਰੇ ਕੋਲ ਕੁੰਜੀ ਆ ਰੁਪਈਆਂ ਵਾਲੀ, ਤੇਰੇ ਕੋਲ ਕੀ ਹੈ?
ਕੰਜਰ ਦੇ ਰੁਪਈਏ ਵਾਲੇ ਹੈਗੇ,
ਭੈਣ ਦਾ ਲੰਨਾ ਪੋਤੇ ਨੂੰ 5 ਰੁਪਈਏ ਨਹੀਂ ਦਿੰਦਾ, ਉਹ ਡਾੜ ਡਾੜ ਮਰ ਜਾਂਦਾ।
ਕੰਜਰ ਦੇ ਲੋੜੇ ਫੁੱਲ।
ਉਹ ਦੱਸਦਾ, ਉਹ ਕਹਿੰਦਾ ਮੇਰਾ ਬਾਬਾ ਤਾਂ ਭਾਈ ਬਾਹਲੇ ਹੱਥ ਘੁੱਟਦਾ ਕਹਿੰਦਾ।
ਹੁਣ ਐ ਤਾਂ ਨਹੀਂ ਬੰਦੀ ਜਾਣਾ ਫਿਰ, ਐ ਤਾਂ ਲੈ ਲੈ ਫੌਜ ਇੱਧਰ।
ਕੁੜੀ ਕੁੜੀ ਚੋਦਾ ਪੋਤਿਆਂ ਨੂੰ ਦੇ ਖਵਾ ਪਿਆ ਚੀਜ਼ਾਂ, ਜਦੋਂ ਖਾਂਦੇ ਪੀਂਦੇ ਆ ਜਵਾਕ ਫੇਰ ਕੀ ਆ।
ਉਹ ਭੈਣ ਚੋਦ ਖਾਈ ਜਾਂਦਾ ਉੱਥੇ ਡਬਲ ਰੋਟੀਆਂ,
ਸਾਰੀ ਉਮਰ ਤੂੰ ਵੀ ਐਂ ਵੰਡੀ ਘੁੱਟੀ ਗਿਆ ਮਕੰਦ, ਰੁਪਈਆ ਨਹੀਂ ਖਰਚਿਆ ਕਿਤੇ ਹਨਾ।
ਡਬਲ ਡਬਲ ਰੋਟੀਆਂ ਆਈਆਂ, ਡਬਲ ਰੋਟੀਆਂ ਖਾਈ ਜਾਂਦੇ ਆ।
ਕੱਲਾ ਆਪ ਹੀ ਖਾਣ ਤੇ ਜ਼ੋਰ ਆ ਕੁੜੀ ਤੇ, ਐ ਨਹੀਂ ਵੀ ਜਵਾਕਾਂ ਨੂੰ ਖਵਾ ਦਾ ਕੋਈ ਦਾਲ ਦੂਲ।
ਮੈਂ ਤਾਂ ਛੱਡ ਗਿਆ ਹੁਣ ਇਹ ਚੀਜ਼ਾਂ ਚੱਕੀਆਂ ਹੀ ਆ।
ਛੱਡ ਗਿਆ?
ਆਪਾਂ ਤਾਂ ਰੋਟੀ ਤੇ ਹੋ ਗਏ ਕੱਲੀ ਤੇ।
ਹਾਂ।
ਪਹਿਲਾਂ ਕਦੇ ਭੁੱਕੀ ਦਾ ਚਮਚਾ ਖਾਂਦੇ, ਉਹ ਵੀ ਭਾਂ ਦੇ ਲੰਨ ਦੀ ਪੂਰੀ ਨਹੀਂ ਆਉਂਦੀ ਯਾਰ।
ਪੂਰੀ ਨਹੀਂ ਆਉਂਦੀ ਗਾਹਾਂ ਭੈਣ ਦਾ ਲੰਨਾ ਉਹਦੇ ਪਰਸਿੰਨੋਂ ਦੇ ਗੋਡੇ ਖੜਾ ਤੇ ਮਾਰ ਮਾਰ ਝੂਟੇ ਖਾ ਖਾ ਭੁੱਕੀਆਂ।
ਇਹ ਤਾਂ ਨਸ਼ਾ ਮਹਿੰਗਾ ਬਹੁਤ ਹੋ ਗਿਆ ਹੁਣ, ਖਾਈ ਸਿਹਤ ਲਈ ਚੰਗਾ ਵੀ ਹੈ।
ਕੰਜਰ ਦਾ ਟਾਈਮ ਟੂਮ ਤਾਂ ਪੂਰਾ ਲਾਉਂਦਾ ਹੋਏਗਾ ਨਾ ਓਏ?
ਨਾ ਨਾ।
ਹੈਂ?